ਤਾਂ ਇੱਕ ਵਾਰ ਫੇਰ ਆਪਾਂ ਪੂਰੇ ਦੇਸ਼ ਦੁਨੀਆ ਦੇ ਵਿੱਚ POSU-NAMA ਚੈਨਲ ਦੇਖ ਰਹੀ ਪੂਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੁੱਪ ਪਿੰਡ ਜ਼ਿਲ੍ਹਾ ਮਲੇਰਕੋਟਲਾ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅੱਜ ਬੜੇ ਉੱਘੇ ਸਮਾਜ ਸੇਵੀ ਸਰਦਾਰ ਗੁਰਪ੍ਰੀਤ ਸਿੰਘ ਜੋਤੀ ਜੀ ਦੀ ਅਗਵਾਈ ਵਿੱਚ ਇੱਥੇ ਸਿਵਲ ਹਸਪੀਟਲ ਲੁਧਿਆਣੇ ਤੋਂ ਔਰ ਹੋਰ ਵੀ ਬਹੁਤ ਸਾਰੇ ਡਾਕਟਰ ਅੱਜ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਫ੍ਰੀ ਮੈਡੀਕਲ ਕੈਂਪ ਅੱਜ ਲਾਇਆ। ਔਰ ਉਸ ਦੇ ਵਿੱਚ ਸਾਡੇ ਸ਼ਹੀਦਾਂ ਦੀ ਧਰਤੀ, ਜਿਨ੍ਹਾਂ ਨੇ ਆਪਣੇ ਸਮਾਜ ਲਈ, ਆਪਣੇ ਦੇਸ਼ ਲਈ ਆਪਣੀਆਂ ਜਾਨਾਂ ਤੱਕ ਕੁਰਬਾਨ ਕਰ ਦਿੱਤੀਆਂ, ਉਸ ਮਿੱਟੀ ਚੋਂ, ਉਸ ਧਰਤੀ ਤੋਂ ਸਾਡੇ ਕੋਲੇ ਬਹੁਤ ਦੂਰੋਂ ਚੱਲ ਕੇ ਅੱਜ ਆਪਣੇ ਕਰਮਜੀਤ ਕੌਰ ਬੀਬਾ ਜੀ ਪਹੁੰਚੇ ਨੇਗੇ। ਤਾਂ ਅਸੀਂ ਸਾਰਿਆਂ ਦਾ ਇਹਨਾਂ ਦਾ ਜੀ ਆਇਆਂ ਕਰਦੇ ਹਾਂ। ਇਹ ਅੱਜ ਕੱਲ੍ਹ ਆਪਣੇ ਉੱਘੇ ਸਮਾਜ ਸੇਵੀ ਨੇ, ਜੋ ਕਿ ਸ਼ਹੀਦ ਊਧਮ ਸਿੰਘ ਕਲੱਬ ਸੁਨਾਮ, ਜੋ ਕਿ ਆਪਣਾ ਐਨਜੀਓ ਚਲਾ ਰਹੇ ਨੇ। ਤੋਂ ਅੱਜ ਬੀਬਾ ਜੀ ਦਾ ਇੱਥੇ ਪਹੁੰਚਣ ਤੇ ਸਾਰੀ ਟੀਮ ਅਸੀਂ ਸਵਾਗਤ ਕਰਦੇ ਹਾਂਗੇ। ਤਾਂ ਔਰ 2 ਮਿੰਟ ਲਈ ਬੀਬਾ ਜੀ ਦੇ ਵਿਚਾਰ ਆਪਾਂ ਜ਼ਰੂਰ ਲਵਾਂਗੇ। ਤੋਂ ਪਲੀਜ਼ ਕਾਲ ਟੂ ਮੈਮ ਲਓ ਜੀ।
ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਸਾਨੂੰ ਅਣਖ ਨਾਲ ਜਿਉਂਦਾ ਤੇ ਆਪਣਾ ਆਨ ਸ਼ਾਨ ਵਾਰ ਕੇ, ਉਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਨਿੱਘੀ ਯਾਦ ਦੇ ਵਿੱਚ ਅੱਜ ਜੋ ਕਿ ਇੱਥੇ ਸਮੁੱਚੀ ਟੀਮ ਵੱਲੋਂ, ਕਿਉਂਕਿ ਸਾਡੇ ਸਾਰੇ ਹੀ ਮਾਣ ਅਤੇ ਸਤਿਕਾਰਯੋਗ, ਕਿਉਂਕਿ power of social unit team Malerkotla ਜੀ ਵੱਲੋਂ ਮੇਰੇ ਬਹੁਤ ਹੀ ਮਾਣ ਅਤੇ ਸਤਿਕਾਰਯੋਗ ਵੀਰ, ਉੱਘੇ ਸਮਾਜ ਸੇਵੀ ਸਮਝ ਸਕਦੀ ਹਾਂ ਮੈਂ, ਸਰਦਾਰ ਗੁਰਪ੍ਰੀਤ ਸਿੰਘ ਜੀ ਤੇ ਨਾਲ ਸਤਿਕਾਰਯੋਗ ਮਹਾਨ ਸ਼ਖਸੀਅਤਾਂ ਖੜੀਆਂ ਨੇ, ਸਾਡੇ ਪਿਤਾ ਸਮਾਨ ਨੇ, ਕਿਉਂਕਿ ਵੱਡਿਆਂ ਦਾ ਨਾਮ ਲੈਂਦੀ ਮੈਂ ਚੰਗਾ ਨਹੀਂ ਲੱਗਦੀ ਹੈਗੀ। ਸਭ ਤੋਂ ਪਹਿਲਾਂ ਮੈਂ ਉਹ ਸੱਚੇ ਪਾਤਸ਼ਾਹ ਦੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਭ ਤੋਂ ਪਹਿਲਾਂ ਤਾਂ ਮੈਂ ਇਸ ਸਮੁੱਚੀ ਟੀਮ ਨੂੰ ਬਹੁਤ ਬਹੁਤ ਅੱਜ ਮੁਬਾਰਕਬਾਦ ਵੀ ਦਿੰਦੀ ਹਾਂ, ਕਿਉਂਕਿ ਇਹ ਸ਼ਹੀਦਾਂ ਤੇ ਸਿੰਘਾਂ ਦੀ ਤੇ ਇੱਕ ਸ਼ਹੀਦਾਂ ਦੀ ਧਰਤੀ ਮੰਨੀ ਜਾਂਦੀ ਮਲੇਰਕੋਟਲਾ ਕੁੱਪ ਕਲਾਂ ਵੱਡਾ ਘੱਲੂਘਾਰਾ, ਕਿਉਂਕਿ ਆਪਾਂ ਨੂੰ ਭਲੀ ਭਾਂਤ ਸਭ ਨੂੰ ਪਤਾ ਕਿ ਸਾਡੀ ਆਜ਼ਾਦੀ ਦੇ ਲਈ ਸਾਡੇ ਸਿੰਘਾਂ ਤੇ ਸ਼ਹੀਦਾਂ ਨੇ ਜੋ ਪੂਰਨੇ ਪਾਏ ਨੇ, ਅਸੀਂ ਉਹਨਾਂ ਨੂੰ ਹਮੇਸ਼ਾ ਆਪਣੀ ਕਦੇ ਵੀ ਭੁਲਾ ਨਹੀਂ ਸਕਦੇ। ਉਹਨਾਂ ਦੀਆਂ ਦਿੱਤੀਆਂ ਹੋਈਆਂ ਸ਼ਹਾਦਤਾਂ ਨੂੰ ਅਸੀਂ ਕਦੇ ਵੀ ਭੁਲਾ ਨਹੀਂ ਸਕਦੇ। ਕਿਉਂਕਿ ਮੈਂ ਸਤਿਕਾਰਯੋਗ ਤੇ ਮਾਣਯੋਗ ਸ਼ਖਸੀਅਤਾਂ ਦਾ ਸਭ ਤੋਂ ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਆਪਣੇ ਤੇ ਆਪਣੇ ਪਰਿਵਾਰ ਵੱਲੋਂ, ਸ਼ਹੀਦ ਊਧਮ ਸਿੰਘ ਕਲੱਬ ਵੱਲੋਂ, ਤੇ ਮੇਰੇ ਨਾਲ ਮੇਰੇ ਬਹੁਤ ਹੀ ਮਾਣ ਅਤੇ ਸਤਿਕਾਰਯੋਗ ਵੀਰ ਉੱਘੇ ਸਮਾਜ ਸੇਵੀ ਸਰਦਾਰ ਗੁਰਸੇਵਕ ਸਿੰਘ ਬਿਗੜਵਾਲ, ਜੋ ਕਿ ਸ਼ਹੀਦ ਊਧਮ ਸਿੰਘ ਜੀ ਦੇ ਕਲੱਬ ਦੇ ਪ੍ਰਧਾਨ ਵੀ ਨੇ ਤੇ ਸਾਡੇ ਜੋ ਕਿ ਸਮੁੱਚੀ ਸਮਾਜ ਸੇਵਾ ਸੰਸਥਾ ਦੇ ਕੰਮ ਚੱਲ ਰਹੇ ਨੇ, ਸੁਨਾਮ ਊਧਮ ਸਿੰਘ ਵਾਲਾ ਦੇ ਕਰਤਾ ਧਰਤਾ ਮੇਰਾ ਭਰਾ ਗੁਰਸੇਵਕ ਸਿੰਘ ਨਾਲ ਅੱਜ ਸਾਡੇ ਮੌਜੂਦ ਹੈ। ਕਿਉਂਕਿ ਮੈਨੂੰ ਬੜਾ ਸੋਹਣਾ ਲੱਗਦਾ ਹੈ, ਕਿਉਂਕਿ ਕਹਿੰਦੇ ਨੇ ਸੇਵਾ ਦੇਸ਼ ਦੀ ਕਰਨੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਕੌਮ ਲਈ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਕਿਉਂਕਿ ਮੈਂ ਸਮੁੱਚੇ ਸਮਾਜ ਨੂੰ ਵੀ ਇਹ ਬੇਨਤੀ ਤੇ ਅਪੀਲ ਵੀ ਕਰਦੀ ਹਾਂ ਹੱਥ ਜੋੜ ਕੇ, ਜ਼ਿਆਦਾਤਰ ਨੌਜਵਾਨ ਵਰਗ ਨੂੰ, ਜਿਹੜਾ ਅੱਜ ਦਾ ਨੌਜਵਾਨ ਵਰਗ ਆ, ਕਿਉਂਕਿ ਨਸ਼ਿਆਂ ਦੇ ਵਿੱਚ ਗਲਤਾਨ ਹੋ ਕੇ ਰਹਿ ਚੁੱਕੇ ਆ, ਕਿਉਂਕਿ ਮੈਂ ਉਸ ਪੀੜ੍ਹੀ ਨੂੰ ਵੀ ਕਹਿੰਦੀ ਆ ਕਿ ਅਜਿਹੇ ਭਰਾਵਾਂ ਦਾ, ਅਜਿਹੇ ਸਾਡੇ ਬਜ਼ੁਰਗਾਂ ਦਾ ਸਾਥ ਦੇ ਕੇ ਅਸੀਂ ਸਮਾਜ ਲਈ ਐਸਾ ਕੰਮ ਕਰੀਏ ਕਿਉਂਕਿ ਸਾਡਾ ਰਹਿੰਦੀ ਦੁਨੀਆ ਤੱਕ ਸਾਡਾ ਨਾਮ ਰਵੇ। ਪਰਮਾਤਮਾ ਨੇ ਸਾਨੂੰ ਜੀਵਨ ਦਿੱਤਾ, ਇਸ ਸਮਾਜ ਦੇ ਵਿੱਚ ਅਸੀਂ ਇੰਨੀ ਕੁ ਸੇਵਾ ਕਰੀਏ, ਕਿਉਂਕਿ ਇਹ ਸਮਾਜ ਦੀ ਸੇਵਾ ਹੀ ਲੇਖੇ ਜਾਣੀ ਆ, ਸਾਡੇ ਕੁਛ ਨਹੀਂ ਨਾਲ ਜਾਂਦਾ ਇੱਥੇ। ਕਿਉਂਕਿ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਅੱਜ ਮੈਡੀਕਲ ਕੈਂਪ ਵੀ ਲਗਾਏ ਨੇ, ਕਿਉਂਕਿ ਸਾਡੀਆਂ ਬੀਬੀਆਂ ਭੈਣਾਂ ਦੇ ਕਈ ਐਦਾਂ ਦੇ ਇਲਾਜ ਹੁੰਦੇ ਨੇ, ਉਹਨਾਂ ਦੀ ਵਿਸ਼ੇਸ਼ ਤੌਰ ਤੇ ਟੀਮ ਪਹੁੰਚੀ ਆ, ਕਿਉਂਕਿ ਸਾਨੂੰ ਇਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਜਿੰਨੇ ਜੋਗੇ ਅਸੀਂ ਹੈਗੇ ਆ। ਕਿਉਂਕਿ ਮੈਂ ਸ਼ਲਾਘਾ ਵੀ ਕਰਦੀ ਹਾਂ ਮੇਰੇ ਭਰਾ ਗੁਰਪ੍ਰੀਤ ਸਿੰਘ ਦੀ ਤੇ ਸਮੁੱਚੀ ਟੀਮ ਦੀ, ਕਿਉਂਕਿ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ, ਜੇ ਮੈਂ ਕਹਿ ਸਕਦੀ ਹਾਂ, ਕਿਉਂਕਿ ਪਹਿਲਾਂ ਵੀ ਮੈਂ ਜਿਵੇਂ ਕਿ ਇੱਕ ਮਜ਼ਦੂਰ ਦਿਵਸ ਤੇ ਵੀ ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਰਿਹਾ, ਕਿਉਂਕਿ ਇਹਨਾਂ ਨੂੰ ਯਾਦ ਕਰਾਉਣ ਦੇ ਲਈ ਸਾਡੀ ਸਮਾਜ ਦੇ ਵਿੱਚ ਕਿਉਂਕਿ ਹਰ ਇੱਕ ਵਰਗ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਅਸੀਂ ਐਸੇ ਹੀ ਸਮਾਜ ਦੇ ਅੰਦਰ ਐਸਾ ਆਪਣਾ ਨਾਮ ਬਣਾਈਏ, ਐਸੀ ਸਮਾਜ ਦੀ ਸੇਵਾ ਕਰੀਏ, ਕਿਉਂਕਿ ਸਾਨੂੰ ਦੁਨੀਆ ਯਾਦ ਕਰੇ ਕੋਈ ਇਨਸਾਨ ਆਇਆ ਸੀਗਾ, ਕਿਉਂਕਿ ਸਮਾਜ ਦੀ ਸੇਵਾ ਕਰਦਾ ਸਾਡਾ ਇੱਕ ਕਦਮ ਹੈ, ਇੱਕ ਉਦਮ ਹੈ। ਕਿਉਂਕਿ ਸਾਡੇ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਸਾਨੂੰ ਸਿਖਾਇਆ ਸਰਬੱਤ ਦਾ ਭਲਾ ਕਰਨਾ, ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਸਬਰ ਤੇ ਸੰਤੋਖ ਸਾਡੇ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਉਹਨਾਂ ਦੀ ਗੁੜਤੀ ਦੇ ਵਿੱਚੋਂ ਅਸੀਂ ਉਹੀ ਮਾਲਾ ਦੇ ਮੋਤੀ ਹਾਂ ਜੋ ਕਿ ਪ੍ਰਮਾਤਮਾ ਨੇ ਸਾਨੂੰ ਇੱਕੋ ਹੀ ਸਿਖਾਇਆ, ਸਰਬੱਤ ਦਾ ਭਲਾ ਕਰਨਾ, ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਸਬਰ ਤੇ ਸੰਤੋਖ ਦੇ ਨਾਲ ਅਸੀਂ ਇਸ ਸੇਵਾ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਂਦੇ ਰਹੀਏ। ਮੈਂ ਮੇਰੇ ਭਰਾਵਾਂ ਦੇ ਨਾਲ, ਸਾਡੇ ਸਤਿਕਾਰਯੋਗ ਮਾਨਯੋਗ ਸ਼ਖਸੀਅਤਾਂ ਦੇ ਨਾਲ ਵੀ ਮੈਂ ਅੱਜ ਇਹ ਵਾਅਦਾ ਕਰਦੀ ਹਾਂ, ਜਿੱਥੇ ਤੱਕ ਮੇਰੀ ਲੋੜ ਹੈ ਮੈਂ ਇਸ ਮੇਰੇ ਭਰਾਵਾਂ ਦੇ ਨਾਲ ਖੜੀ ਹਾਂ, ਇਹ ਸਤਿਕਾਰਯੋਗ ਸ਼ਖਸੀਅਤਾਂ ਦੇ ਨਾਲ ਖੜੀ ਹਾਂ। ਮੈਂ ਹਮੇਸ਼ਾ ਮੋਢੇ ਨਾਲ ਮੋਢਾ ਕੇ ਜਿੱਥੇ ਸਾਡੇ ਸਾਥ ਦੀ ਲੋੜ ਹੈ ਅਸੀਂ ਸਾਥ ਦੇਣ ਲਈ ਹਰ ਜਗ੍ਹਾ ਤਿਆਰ ਹਾਂ। ਕਿਉਂਕਿ ਅੱਜ ਦਾ ਜੋ ਕਿ POSU-NAMA ਚੈਨਲ ਆ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਵੀ ਕਰਦੀ ਹਾਂ, ਤਹਿ ਦਿਲੋਂ ਸ਼ੁਕਰ ਵੀ ਗੁਜ਼ਾਰ ਵੀ ਹਾਂ, ਜੋ ਕਿ ਇੱਕ ਸਾਡੇ ਨਿਮਾਣਿਆਂ ਦੀ ਆਵਾਜ਼ ਨੂੰ ਤੁਸੀਂ ਆਪਣੇ ਇੱਕ ਲਾਈਵ ਦੇ ਜ਼ਰੀਏ, ਇਸ ਚੈਨਲ ਦੇ ਜ਼ਰੀਏ ਸਾਡੇ ਸਮਾਜ ਦੇ ਵਿੱਚ ਸਾਡਾ ਇੱਕ ਚੰਗਾ ਸੁਨੇਹਾ ਦੇ ਸਕੋ। ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਤਹਿ ਦਿਲੋਂ ਧੰਨਵਾਦ ਵੀ ਹਾਂ ਜੀ। ਆਓ ਆਪਾਂ ਸਾਰੇ ਰਲ ਮਿਲ ਕੇ ਅੱਜ ਸਮਾਜ ਦੀ ਸੇਵਾ ਕਰੀਏ ਜੀ।
ਬਹੁਤ ਬਹੁਤ ਧੰਨਵਾਦ ਜੀ ਬੀਬਾ ਕਰਮਜੀਤ ਕੌਰ ਜੀ ਦਾ, ਜੋ ਕਿ ਸੁਨਾਮ ਤੋਂ ਚੱਲ ਕੇ ਸਾਡੇ ਵਿੱਚ ਪਹੁੰਚੇ ਨੇਗੇ ਔਰ ਇਹਨਾਂ ਦਾ ਦਿੱਤਾ ਹੋਇਆ ਸਮਾਜ ਨੂੰ ਸੁਨੇਹਾ, ਅਸੀਂ ਇਹ ਚੀਜ਼ ਆਸ ਕਰਦੇ ਹਾਂ ਵੀ ਆਪਾਂ ਰਲ ਮਿਲ ਕੇ, ਕਿਉਂਕਿ ਦੇਖੋ ਜ਼ਿੰਦਗੀ ਦੇ ਵਿੱਚ ਦੋ ਚੀਜ਼ਾਂ ਨਾਲ ਤੁਹਾਡਾ ਜਿਹੜਾ ਕਰੈਕਟਰ ਆ ਜਿਹੜਾ ਉਹ ਬਿਲਡ ਹੁੰਦਾ ਗਾ, ਚੰਗੇ ਕੰਮਾਂ ਨਾਲ ਜਾਂ ਮਾੜੇ ਕੰਮਾਂ ਨਾਲ। ਅਸੀਂ ਚਾਹੁੰਦੇ ਹਾਂ ਵੀ ਚਾਹੇ ਉਹ ਇੱਕ ਬੂੰਦ ਆਪਣੇ ਸਮਾਜ ਦੇ ਵਿੱਚ ਪਵੇ, ਚੰਗੇ ਕੰਮਾਂ ਦੀ ਪਵੇ, ਤਾਂ ਕਿ ਉਹ ਤੁਹਾਡੀ ਧਾਕ ਰਹਿੰਦੀ ਦੁਨੀਆ ਤੱਕ ਰਹੇ। ਜਿਵੇਂ ਬੀਬਾ ਜੀ ਨੇ ਦੱਸਿਆ ਵੀ ਇੱਕ ਵਾਰੀ ਜਨਮ ਮਨੁੱਖਾ ਮਿਲਦਾ ਗਾ, ਸਾਨੂੰ ਇਸ ਨੂੰ ਚੰਗੇ ਸਮਾਜ ਸੇਵਾ ਦੇ ਕੰਮਾਂ ਵਿੱਚ ਲੇਖੇ ਲਾਉਣਾ ਚਾਹੀਦਾ। ਸੋ ਬੀਬਾ ਜੀ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇੱਕ ਅਪੀਲ ਵੀ ਕਰਦੇ ਹਾਂ ਬੀਬਾ ਜੀ ਨੂੰ, ਕਿਉਂਕਿ ਜੋ ਸਾਡੀ NGO ਅੱਜ ਪੂਰੇ ਪੰਜਾਬ 'ਚ ਕੰਮ ਕਰ ਰਹੀ ਹੈ, ਇਹਦਾ ਨਾਮ ਹੈ ਪਾਵਰ ਆਫ ਸੋਸ਼ਲ ਯੂਨਿਟੀ। ਸਾਡੀ ਜਿਹੜੀ ਮੇਨ ਸਾਡਾ ਹੈੱਡਕੁਆਟਰ ਹੈ ਜੀ ਉਹ ਪਟਿਆਲੇ ਹੈ, ਜਿੱਥੇ ਲਗਭਗ ਜਿਹੜੇ ਉਹਦੇ ਪ੍ਰਧਾਨ ਨੇ ਸਰਦਾਰ ਫਕੀਰ ਚੰਦ ਜੱਸਲ ਜੀ, ਜੱਸਲ ਸਾਹਿਬ, ਮੈਂ ਬੀਬਾ ਜੀ ਨੂੰ ਇੱਕ ਦੱਸਣਾ ਚਾਹਾਂਗਾ, ਇਹਨਾਂ ਦੀ ਟੀਮ ਨੂੰ ਵੀ, ਜੱਸਲ ਸਾਹਿਬ ਰਿਟਾਇਰ ਚੀਫ ਇੰਜੀਨੀਅਰ ਨੇ ਜੀ ਬਿਜਲੀ ਬੋਰਡ ਦੇ, ਜਿਨ੍ਹਾਂ ਨੇ ਆਪਣੀ ਡਿਊਟੀ ਦੌਰਾਨ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਲਾਇਆ ਔਰ ਡਿਊਟੀ ਤੋਂ ਰਿਟਾਇਰ ਹੋਣ ਤੋਂ ਬਾਅਦ 4 ਕਰੋੜ ਦੀ ਲਾਗਤ ਨਾਲ ਜੀ ਘੱਟੋ ਘੱਟ AMBADKar ਭਵਨ ਪਟਿਆਲੇ ਵਿੱਚ ਆਪਣਾ ਆਪਰੇਟ ਹੋ ਰਿਹਾ ਹੈਗਾ, ਜਿਹਦੇ ਵਿੱਚ ਇੱਕ ਆਪਣਾ POSU-NAMA ਚੈਨਲ ਆਪਣਾ ਚੱਲ ਰਿਹਾ ਜੀ, ਇੱਕ ਲੈਬ ਚੱਲ ਰਹੀ ਹੈ ਔਰ ਉੱਥੇ ਆਪਣਾ ਡਿਸਪੈਂਸਰੀ ਚੱਲ ਰਹੀ ਹੈਗੀ।
ਵੈਰੀ ਗੁੱਡ
ਔਰ ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਇੱਕ ਗੈਰ ਰਾਜਨੀਤਿਕ ਪਲੇਟਫਾਰਮ ਐਡਾ ਵੱਡਾ ਖੜਾ ਕਰੀਏ ਤਾਂ ਕਿ ਸਾਡੇ ਇੱਕ ਸਮਾਜ ਸੇਵੀ ਲੋਕਾਂ ਦਾ ਇੱਕ ਚੰਗਾ ਇੱਕ ਨਵਾਂ ਨਿਰਮਾਣ ਕਰ ਸਕੀਏ ਆਪਾਂ। ਤਾਂ ਬੀਬਾ ਜੀ ਨੂੰ ਬੇਨਤੀ ਹੈ ਵੀ ਆਪਣੀ ਟੀਮ ਦੇ ਨਾਲ ਜਦੋਂ ਵੀ ਕੋਈ ਪ੍ਰੋਗਰਾਮ ਹੋਏਗਾ, ਅਸੀਂ ਤੁਹਾਨੂੰ ਜ਼ਰੂਰ ਉੱਥੇ ਬੁਲਾਵਾਂਗੇ। ਤੁਸੀਂ ਕੋਸ਼ਿਸ਼ ਕਰਨੀ ਹੈ ਜੀ ਵੀ ਵੱਧ ਤੋਂ ਵੱਧ ਆਪਣੇ ਸਾਥੀਆਂ ਨਾਲ ਉੱਥੇ ਜ਼ਰੂਰ ਪਹੁੰਚਣਾ।
ਜ਼ਰੂਰ ਜੀ, ਜ਼ਰੂਰ
ਔਰ ਬੀਬਾ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ 2 ਮਿੰਟ ਜੋ ਇਹਨਾਂ ਦੇ ਪ੍ਰਧਾਨ ਜੀ ਨੇ ਸਰਦਾਰ ਗੁਰਸੇਵਕ ਸਿੰਘ ਜੀ ਚੱਲ ਕੇ ਆਏ ਨੇ ਸੁਨਾਮ ਤੋਂ, 1 ਮਿੰਟ ਲਈ ਪਲੀਜ਼ ਤੁਸੀਂ ਵੀ ਸਰ ਆਓ ਤੇ ਆਪਣੇ ਕੀਮਤੀ ਵਿਚਾਰ ਨੇ ਜਿਹੜੇ ਉਹ ਜ਼ਰੂਰ ਦਿਓ। ਹਾਂਜੀ ਗੁਰਸੇਵਕ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੱਡੇ ਘੱਲੂਘਾਰਾ ਪਿੰਡ ਕੁੱਪ ਕਲਾਂ ਜੋ ਅੱਜ ਮੈਡੀਕਲ ਕੈਂਪ ਲਗਾਇਆ, ਇਹ ਬਹੁਤ ਵਧੀਆ ਨੇਕ ਉਪਰਾਲਾ ਜੀ ਇਸ ਟੀਮ ਦਾ ਵੀ ਜਿਨ੍ਹਾਂ ਨੇ ਐਡਾ ਵੱਡਾ ਮੈਡੀਕਲ ਕੈਂਪ ਲਗਾ ਕੇ ਚਲੋ ਲੋਕਾਂ ਦੀ ਸੇਵਾ ਕੀਤੀ ਆ, ਸਮਾਜ ਦੀ ਸੇਵਾ ਕਰਦੇ ਆ ਰਹੇ ਨੇ। ਅਸੀਂ ਇਸ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਨਿਮਾਣਿਆਂ ਨੂੰ ਆ ਕੇ ਇੰਨਾ ਮਾਣ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ।
ਸੋ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਮਲੇਰਕੋਟਲਾ ਦੇ ਉਦਮ ਉਪਰਾਲੇ ਦੇ ਨਾਲ ਵੱਡਾ ਘੱਲੂਘਾਰਾ ਕੁੱਪ ਕਲਾਂ ਗੁਰਦੁਆਰਾ ਸਾਹਿਬ ਜੋ ਕਿ ਨਗਰ ਦੇ ਵਿੱਚ ਹੈ, ਉਹਨਾਂ ਦੇ ਵੱਡੇ ਉਦਮ ਉਪਰਾਲੇ ਦੇ ਨਾਲ ਨਾਲ ਹੀ ਕੇਐਸ ਗਰੁੱਪ ਦੇ ਵੱਡੇ ਸਹਿਯੋਗ ਦੇ ਨਾਲ ਸਾਡੇ ਸਤਿਕਾਰਯੋਗ ਗਿਆਨੀ ਗਗਨਦੀਪ ਸਿੰਘ ਜੀ ਨਿਰਮਲੇ, ਜੋ ਕਿ ਸਮੇਂ-ਸਮੇਂ ਤੇ ਵਾਤਾਵਰਣ ਦੇ ਪ੍ਰਤੀ ਅਤੇ ਸਮਾਜ ਸੇਵਾ ਦੇ ਪ੍ਰਤੀ ਹਮੇਸ਼ਾ ਤਤਪਰ ਰਹਿੰਦੇ ਨੇ, ਤੇ ਸਾਡਾ ਭਰਾ ਜੋਤੀ ਗੁਰਪ੍ਰੀਤ ਸਿੰਘ ਜੋ ਕਿ ਹਮੇਸ਼ਾ ਇਹ ਇਦਾਂ ਦੇ ਕਾਰਜਾਂ ਲਈ ਤਤਪਰ ਰਹਿੰਦਾ ਹੈ। ਤਾਂ ਇਹ ਸਾਰੇ ਜਣਿਆਂ ਨੇ ਇਕੱਠੇ ਹੋ ਕੇ ਇੱਕ ਮਨੁੱਖਤਾ ਦੀ ਭਲਾਈ ਦੇ ਲਈ ਇੱਕ ਬਹੁਤ ਸੋਹਣਾ ਕਾਰਜ ਕੀਤਾ ਹੈ, ਮੁਫਤ ਮੈਡੀਕਲ ਚੈੱਕਅਪ ਕੈਂਪ, ਜਿਹਦੇ ਵਿੱਚ ਪ੍ਰੋ ਲਾਈਫ ਹਸਪੀਟਲ ਦੇ ਵਿੱਚੋਂ ਮਾਹਿਰ ਡਾਕਟਰਾਂ ਦੀ ਟੀਮ ਪਹੁੰਚੀ ਹੈ। ਤਕਰੀਬਨ ਹਰ ਪ੍ਰਕਾਰ ਦੀ ਬਿਮਾਰੀ ਦਾ ਜੋ ਇਲਾਜ ਚੈੱਕਅਪ ਇੱਥੇ ਹੋਵੇਗਾ, ਨਾਲ ਹੀ ਮਰੀਜ਼ਾਂ ਨੂੰ ਦਵਾਈਆਂ ਮੁਫਤ ਦਿੱਤੀਆਂ ਜਾਣਗੀਆਂ ਅਤੇ ਟੈਸਟ ਕੀਤੇ ਜਾਣਗੇ। ਤੇ ਮੈਂ POWEROFSOCIALUNITY ਜ਼ਿਲ੍ਹਾ ਮਲੇਰਕੋਟਲਾ ਦੇ ਪ੍ਰਧਾਨ ਤੇ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਵੀ ਦਿੰਦਾ ਅਤੇ ਇਹਨਾਂ ਦੇ ਅਰਦਾਸ ਵੀ ਕਰਦਾ ਕਿ ਪ੍ਰਮਾਤਮਾ ਕਿਰਪਾ ਕਰੋ, ਇਦਾਂ ਦੇ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਨੂੰ ਇਦਾਂ ਦੇ ਕਾਰਜ ਕਰਨ ਦੇ ਲਈ ਬਲ ਉਦਮ ਬਖਸ਼ੋ ਅਤੇ ਸੰਗਤਾਂ ਇਹ ਚੀਜ਼ਾਂ ਦਾ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਨ। ਤੇ ਸਾਡੇ ਵਿਚਕਾਰ ਮੈਂ ਪਹਿਲਾਂ ਵੀ ਦੱਸਿਆ ਕਿ ਸਰਦਾਰ ਇੰਦਰਜੀਤ ਸਿੰਘ ਜੀ ਮੁੰਡੇ ਕੇਐਸ ਗਰੁੱਪ ਦੇ ਜੋ ਚੇਅਰਮੈਨ ਨੇ, ਨਾਲ ਹੀ ਸਤਿਕਾਰਯੋਗ ਗਗਨਦੀਪ ਸਿੰਘ ਜੀ ਨਿਰਮਲੇ, ਇਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਅੱਜ ਦੇ ਕੈਂਪ ਦਾ ਉਦਘਾਟਨ ਇਹਨਾਂ ਵੱਲੋਂ ਕੀਤਾ ਗਿਆ ਤੇ ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਵੀ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ, ਕਿਉਂਕਿ ਇਸ ਕਾਰਜ ਦੇ ਲਈ ਵਿਰਸਾ ਸੰਭਾਲ ਸਰਦਾਰੀ ਲਹਿਰ ਦਾ ਤੁੱਛ ਜਿਹਾ ਯੋਗਦਾਨ ਵੀ ਪਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।